ਪੰਜਾਬ ਦੇ ਅੰਦਰ ਇੰਨੀ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਜ਼ਬਰਦਸਤ ਬਹਿਸ ਛਿੜੀ ਹੋਈ ਹੈ। ਇੱਕ ਪਾਸੇ ਉਹ ਲੋਕ ਜਿਹੜੇ ਸ਼ਰਾਬ ਪੀ ਕੇ ਮਰ ਜਾਂਦੇ ਹੈ, ਉਹਨਾਂ ਪਰਿਵਾਰਾਂ ਤੱਕ ਅਗਲੇ ਦਿਨ ਹੀ ਜਿਹੜੇ ਸਰਕਾਰ ਪਹੁੰਚ ਕਰਦੀ ਹੈ ਤੇ ਉਹਨਾਂ ਦੇ ਪਰਿਵਾਰਾਂ ਨੂੰ 10-10 ਲੱਖ ਰੁਪਏ ਤੇ ਸਰਕਾਰੀ ਨੌਕਰੀਆਂ ਦੇਣ ਦਾ ਵਾਅਦਾ ਕਰਦੀ ਹੈ ਤੇ ਅਗਲੇ ਦਿਨ ਹੀ ਉਹਨਾਂ ਦੇ ਘਰ ਉਹ 10-10 ਲੱਖ ਦੇ ਚੈੱਕ ਵੀ ਪਹੁੰਚ ਜਾਂਦੇ ਆ। ਦੂਸਰੇ ਪਾਸੇ ਇੱਕ firefighter ਗਗਨਦੀਪ ਸਿੰਘ, ਜੋ ਕਿ ਮੋਗਾ ਦੇ ਵਿੱਚ, ਮੋਗਾ ਦੇ ਬਿਲਕੁਲ ਨਜ਼ਦੀਕ ਪਿੰਡ ਮਹਿਮੇਵਾਲਾ, ਉੱਥੇ ਅੱਗ ਬੁਝਾਉਂਦਾ ਹੋਇਆ ਅੱਗ ਦਾ ਸ਼ਿਕਾਰ ਹੋ ਜਾਂਦਾ ਹੈ ਔਰ ਬੁਰੀ ਤਰ੍ਹਾਂ ਝੁਲਸ ਜਾਂਦਾ ਹੈ ਤੇ 21 ਦਿਨ DMC Ludhiana ਦੇ ਵਿੱਚ ਜੇਰੇ ਇਲਾਜ ਰਹਿੰਦਾ ਹੈ ਔਰ ਉਹਦਾ ਇਲਾਜ ਕਰਾਉਣ ਵੱਲੋਂ ਵੀ ਸਰਕਾਰ ਭੱਜਦੀ ਹੈ ਤੇ ਉਸ ਤੋਂ ਬਾਅਦ ਉਹਦੀ ਜਦੋਂ ਮੌਤ ਹੋ ਜਾਂਦੀ ਹੈ ਤਾਂ ਅੱਜ ਕਰੀਬ ਇੱਕ ਹਫ਼ਤੇ ਦੇ ਕਰੀਬ ਹੋ ਚੱਲਿਆ ਉਹਦੀ ਮੌਤ ਹੋਈ ਨੂੰ, ਅੱਜ ਤੱਕ ਸਰਕਾਰ ਵੱਲੋਂ ਉਹਦੀ ਮੌਤ ਦੇ ਸਬੰਧ ਦੇ ਵਿੱਚ ਕੋਈ ਸਟੇਟਮੈਂਟ ਵੀ ਨਹੀਂ ਜਾਰੀ ਕੀਤੀ ਗਈ, ਨਾ ਹੀ ਪਰਿਵਾਰ ਨੂੰ ਜੋ ਕੋਈ ਸਹਾਇਤਾ ਦਿੱਤੀ ਜਾਣੀ ਹੈ, ਕੋਈ ਨਗਦ ਸਹਾਇਤਾ ਜਾਂ ਕਹਿ ਲਓ ਕਿ ਵੀ ਉਹਦੇ ਪਰਿਵਾਰ ਦੇ ਮੈਂਬਰ ਨੂੰ ਕਿਸੇ ਨੂੰ ਨੌਕਰੀ ਦਿੱਤੀ ਜਾਣੀ ਹੈ, ਉਹਦੇ ਬਾਰੇ ਕੋਈ ਸਟੇਟਮੈਂਟ ਦਿੱਤੀ ਜਾਂਦੀ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਗਗਨਦੀਪ ਦੇ ਘਰ ਪਿੰਡ ਖੋਟੇ ਵਿਖੇ, ਜਿੱਥੇ ਉਹਦੇ ਮਾਤਾ ਪਿਤਾ ਰਹਿੰਦੇ ਆ। ਵੈਸੇ ਉਹਦਾ ਪਾਲਣ ਪੋਸ਼ਣ ਆ ਜਿਹੜਾ ਮੋਗਾ ਸ਼ਹਿਰ ਦੇ ਵਿੱਚ ਹੀ ਆਪਦੇ ਨਾਨਾ ਜੀ ਕੋਲ ਹੋਇਆ, ਪਰ ਅਸਲ ਪਿੰਡ ਉਹਦਾ ਪਿੰਡ ਖੋਟੇ ਹੈ। ਸੋ ਮੇਰੇ ਨਾਲ ਉਹਨਾਂ ਦੇ ਪਿਤਾ ਜੀ ਸਰਦਾਰ ਬੱਗਾ ਸਿੰਘ ਜੀ ਤੇ ਉਹਨਾਂ ਦੇ ਚਾਚਾ ਜੀ ਸਰਦਾਰ ਗਿਆਨ ਸਿੰਘ ਜੀ ਜੁੜੇ ਹੋਏ ਆ। ਆਪਾਂ ਇਹਨਾਂ ਦੇ ਨਾਲ ਸਭ ਤੋਂ ਪਹਿਲਾਂ ਤਾਂ ਦੁੱਖ ਸਾਂਝਾ ਕੀਤਾ ਹੈ ਤੇ ਨਾਲ ਹੁਣ ਕੁਝ ਜਾਣਕਾਰੀ ਜਿਹੜੀ ਹੈ ਅਸੀਂ ਇਹਨਾਂ ਤੋਂ ਲੈਣੀ ਚਾਹਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਅੱਜ ਕੱਲ ਜਿਹੜੀ ਨਾ ਪੰਜਾਬ ਦੇ ਵਿੱਚ ਇੱਕ ਬੜੀ ਤੁਹਾਡੇ ਬੇਟੇ ਨੂੰ ਲੈ ਕੇ ਜਿਹੜੀ ਬਹਿਸ ਛਿੜੀ ਹੋਈ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਉਹਨਾਂ ਨੂੰ ਲੋਕ ਮੰਗ ਕਰ ਰਹੇ ਆ ਵੀ ਉਹ ਗਗਨਦੀਪ ਸਿੰਘ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਉਹਦੇ ਪਰਿਵਾਰ ਨੂੰ 1 ਕਰੋੜ ਰੁਪਈਆ ਦਿੱਤਾ ਜਾਵੇ ਪੰਜਾਬ ਸਰਕਾਰ ਵੱਲੋਂ ਤੇ ਨਾਲ ਜਿਹੜਾ ਹੈ ਪਰਿਵਾਰ ਦੇ ਕਿਸੇ ਮੈਂਬਰ ਨੂੰ ਇੱਕ ਪੱਕੀ ਸਰਕਾਰੀ ਨੌਕਰੀ ਦਿੱਤੀ ਜਾਵੇ। ਕੀ ਤੁਸੀਂ ਪਰਿਵਾਰ ਵੱਲੋਂ ਵੀ ਇਹਦੀ ਮੰਗ ਕਰਦੇ ਹੋ ਜੀ?
ਹਾਂਜੀ, ਬਿਲਕੁਲ ਜੀ। ਸਾਨੂੰ ਅਸੀਂ ਇਸੇ ਤਰ੍ਹਾਂ ਕਹਿੰਦੇ ਹਾਂ ਵੀ ਸਾਡੇ ਲੜਕੇ ਨੂੰ ਸ਼ਹੀਦੀ ਦਾ ਖਿਤਾਬ ਮਿਲੇ ਤੇ ਇੱਕ ਉਸ ਨੂੰ ਸਰਕਾਰੀ ਨੌਕਰੀ, ਪੱਕੇ ਤੌਰ ਤੇ ਨੌਕਰੀ ਮਿਲੇ।
ਉਹਦੇ ਬ੍ਰਦਰ ਨੂੰ, ਛੋਟਾ ਬ੍ਰਦਰ ਹੈ?
ਹਾਂਜੀ, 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 ਮੇਰੇ ਛੋਟੇ ਲੜਕੇ ਨੂੰ।
ਛੋਟੇ ਲੜਕੇ ਨੂੰ। ਠੀਕ ਹੈ, ਠੀਕ ਹੈ। ਤੁਹਾਨੂੰ ਹੁਣ ਤੱਕ ਸਰਕਾਰ ਵੱਲੋਂ ਕੋਈ ਭਰੋਸਾ ਦਿੱਤਾ ਗਿਆ ਜੀ?
ਹਾਂਜੀ, ਭਰੋਸਾ ਦਿੱਤਾ ਗਿਆ, ਪਰ ਸਰਕਾਰ ਵੱਲੋਂ ਕੋਈ ਮਦਦ ਕੋਈ ਨਹੀਂ ਆਈ।
ਕੋਈ ਕੈਸ਼ ਸਹਾਇਤਾ?
ਨਹੀਂ ਜੀ, ਨਹੀਂ, ਕੋਈ ਕੈਸ਼ ਨਹੀਂ, ਸਰਕਾਰ ਵੱਲੋਂ ਕੋਈ ਕੈਸ਼ ਨਹੀਂ ਆਇਆ।
ਤੇ ਭਰੋਸਾ ਕੀ ਦਿੱਤਾ ਗਿਆ ਤੁਹਾਨੂੰ?
ਹਾਂਜੀ, ਭਰੋਸਾ ਬਸ ਇਸੇ ਤਰ੍ਹਾਂ ਵੀ ਤੁਹਾਨੂੰ ਪੱਕੇ ਤੌਰ ਤੇ ਇਹਨੂੰ ਰੱਖਾਂਗੇ। ਪਹਿਲਾਂ ਕਹਿੰਦੇ ਹੁਣ ਕੱਚਾ ਰੱਖਾਂਗੇ, ਉਸ ਤੋਂ ਬਾਅਦ ਅਸੀਂ ਤੁਹਾਨੂੰ ਪੱਕਾ ਕਰਾਂਗੇ ਬੱਚਾ ਤੁਹਾਡਾ।
ਨਹੀਂ, ਪਹਿਲਾਂ ਕੱਚਾ ਰੱਖਣ ਬਾਰੇ?
ਹਾਂਜੀ, ਕੱਚਾ ਰੱਖਣ ਤੇ ਕਹਿੰਦੇ ਆ ਵੀ ਕੱਚਾ ਰੱਖਾਂਗੇ, ਉਸ ਤੋਂ ਬਾਅਦ ਹਾਂਜੀ, ਪੱਕਾ ਕਰਾਂਗੇ।
ਤੇ ਤੁਸੀਂ ਸਹਿਮਤ ਹੋ ਇਸ ਗੱਲ ਤੇ?
ਨਹੀਂ ਜੀ।
ਅੱਛਾ, ਕੀ ਚਾਹੁੰਦੇ ਕੀ ਹੋ ਤੁਸੀਂ?
ਅਸੀਂ ਕਹਿੰਦੇ ਆ ਵੀ ਸਾਡਾ ਬੱਚਾ ਜੋ ਤੋਂ ਵੀ ਕਰਨਾ ਕੱਲ੍ਹ ਤੋਂ ਜਾਂ ਪਰਸੋਂ ਤੋਂ ਪੱਕਾ ਰੱਖਣਾ।
ਪੱਕਾ ਹੀ ਰੱਖਿਆ ਜਾਵੇ।
ਪੱਕਾ ਰੱਖਿਆ ਜਾਵੇ ਜੀ, ਤੇ ਉਸ ਨੂੰ ਸ਼ਹੀਦੀ ਦਰਜਾ ਦਿੱਤਾ ਜਾਵੇ।
ਵੱਡੀ ਗੱਲ ਜਾਣੀ ਕਿ ਉਹਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਉਹ ਲੋਕਾਂ ਦੀ ਖਾਤਰ ਲੜਦਾ ਹੋਇਆ ਸ਼ਹੀਦ ਹੋਇਆ।
ਹਾਂਜੀ।
ਤੇ ਬਾਈ ਜੀ, ਹੋਰ ਕੀ ਬੱਚੇ ਆ ਤੁਹਾਡੇ? ਇੱਕ ਬੇਟਾ ਜਾਣੀ ਦੀ ਹੋਰ?
ਹਾਂ, ਇੱਕ ਲੜਕੀ ਹੈ ਛੋਟੀ।
ਉਹ ਵਿਆਹੀ ਹੈ ਉਹ ਵੀ?
ਨਹੀਂ ਜੀ, ਉਹ ਛੋਟੀ ਹੈ ਇਹਨਾਂ ਦੋਨਾਂ ਬੱਚਿਆਂ ਤੋਂ।
ਦੋਨਾਂ ਬੱਚਿਆਂ ਤੋਂ ਛੋਟੀ ਹੈ।
ਹਾਂਜੀ, ਉਹਦੀ 17-18 ਸਾਲ ਉਮਰ।
ਠੀਕ ਹੈ ਜੀ, ਠੀਕ ਹੈ। ਸੋ ਆਪਾਂ ਇਹਨਾਂ ਦੇ ਚਾਚਾ ਜੀ ਸਰਦਾਰ ਗਿਆਨ ਸਿੰਘ ਜੀ ਦੇ ਨਾਲ ਵੀ ਗੱਲ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਹੜੀ ਇਹ ਆਪਣਾ ਗਗਨਦੀਪ ਦੀ ਸ਼ਹੀਦੀ ਹੋਈ ਹੈ, ਉਹਦੇ ਬਾਰੇ ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹਾਂ।
ਹਾਂਜੀ,
ਗਗਨਦੀਪ ਇੱਕ ਬਿਲਕੁਲ ਮਾਮੂਲੀ ਤਨਖਾਹ ਤੇ ਕੰਮ ਕਰ ਰਿਹਾ ਸੀ, 11,000 ਰੁਪਏ ਤਨਖਾਹ ਤੇ ਕੰਮ ਕਰ ਰਿਹਾ ਸੀ।
ਬਿਲਕੁਲ ਜੀ।
ਤੇ ਤੁਹਾਨੂੰ ਲੱਗਦਾ ਹੈ ਕਿ ਵੀ ਇੱਕ ਫਾਇਰ ਫਾਈਟਰ ਜਿਹੜਾ ਕਿ ਇੰਨੀ ਖਤਰਨਾਕ ਜੌਬ ਕਰ ਰਿਹਾ ਸੀ, ਉਹਨੂੰ 11,000 ਦੇਣਾ ਜਿਹੜਾ ਜਾਇਜ਼ ਹੈ?
ਨਹੀਂ, ਬਿਲਕੁਲ ਨਹੀਂ ਜਾਇਜ਼। ਅਸੀਂ ਵੇਖੋ, ਹਰ ਇੱਕ ਮਾਪੇ ਇਹੀ ਸੋਚਦੇ ਆ ਵੀ ਅੱਜ ਬੱਚਾ ਸਾਡਾ ਕੱਚੀ ਨੌਕਰੀ ਕਰਦਾ, ਕੱਲ੍ਹ ਨੂੰ ਉਹਨੂੰ ਪੱਕੀ ਵੀ ਮਿਲ ਜੂਗੀ। ਅਸੀਂ ਹੁਣ ਵੀ ਇਹੀ ਸਾਨੂੰ ਸਰਕਾਰ ਕੰਨੀਓ ਵੀ ਜਾਂ ਸਾਡੇ ਮੇਅਰ ਸਾਹਿਬ ਨੇ ਵੀ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਮਹੀਨੇ 2 ਮਹੀਨਿਆਂ ਤੋਂ ਬਾਅਦ ਤੁਹਾਨੂੰ ਅਸੀਂ ਇਹਨੂੰ ਬੇਟੇ ਨੂੰ ਛੋਟੇ ਨੂੰ ਨੌਕਰੀ ਹੋਊਗੀ, ਉਹ ਪੱਕੀ ਮਿਲੂਗੀ। ਅਸੀਂ ਹੁਣ ਵੀ ਉਹਨਾਂ ਨਾਲ ਇਸੇ ਗੱਲ ਤੇ ਭਰੋਸੇ ਤੇ ਖੜੇ ਹੋਏ ਹਾਂ ਵੀ ਜੋ ਉਹਨਾਂ ਨੇ ਸਾਨੂੰ ਕਿਹਾ ਉਹ ਇਸ ਗੱਲ ਤੇ ਕਹਿੰਦੇ ਅਸੀਂ ਪਗਾਵਾਂਗੇ। ਚਲੋ ਅਸੀਂ ਇਸ ਗੱਲ ਤੇ ਵੀ ਸਹਿਮਤ ਹਾਂ ਵੀ ਚਲੋ ਕੋਈ ਗੱਲ ਨਹੀਂ, ਵੀ ਜਿਹੜਾ ਉਹ ਤਾਂ ਸਾਡਾ ਘਾਟਾ ਨਹੀਂ ਪੂਰਾ ਹੋ ਸਕਦਾ ਜਿਹੜਾ ਸਾਨੂੰ ਪੈ ਚੁੱਕਿਆ। ਚਲੋ ਹੁਣ ਵੀ ਇਹ ਆ ਵੀ ਛੋਟਾ ਬੱਚੇ ਨੂੰ ਜੇ ਨੌਕਰੀ ਮਿਲ ਜਾਂਦੀ ਆ, ਪਰ ਅਸੀਂ ਸਾਡੇ ਕਹਿਣ ਤੋਂ ਬਿਨਾਂ ਵੀ ਤੁਸੀਂ ਜਿੱਥੋਂ ਵੀ ਮਰਜ਼ੀ ਵਿਊ ਲੈ ਸਕਦੇ ਹੋ, ਉਹ ਸ਼ਹੀਦੀ ਦੇ ਦਰਜੇ ਤੇ ਜਾ ਖੜੀ ਗੱਲ ਜੀ।
ਗੱਲ ਸ਼ਹੀਦੀ ਦੇ ਦਰਜੇ ਤੇ।
ਸਾਡੇ ਕਹਿਣ ਤੇ ਨਾ ਰੱਖੋ ਤੁਸੀਂ ਵੀ ਜੇ ਅਸੀਂ ਕਹਿੰਦੇ ਆ, ਵੇਖੋ ਅਸੀਂ ਤਾਂ ਕਹਿਣੀ ਕਹਿਣੀ ਆ, ਪਰਿਵਾਰ ਤਾਂ ਕਹੂਗਾ ਜੀ।
ਪਰਿਵਾਰ ਤਾਂ ਕਹੂਗਾ।
ਬਾਕੀ ਤੁਸੀਂ ਜਿੱਥੋਂ ਵੀ ਮਰਜ਼ੀ ਪੁੱਛ ਸਕਦੇ ਹੋ, ਕੋਈ ਸ਼ਹੀਦੀ ਤੋਂ ਘੱਟ ਗੱਲ ਹੈ ਵੀ ਹੈ ਨਹੀਂ।
ਨਹੀਂ, ਲੋਕ ਬਹੁਤ ਵੱਡੇ ਪੱਧਰ ਤੇ ਮੰਗ ਕਰ ਰਹੇ ਆ ਇਸ ਚੀਜ਼ ਦੀ।
ਬਿਲਕੁਲ ਇਸ ਗੱਲ ਦੇ ਵੇਖੋ ਜੀ, ਅਸੀਂ ਕਿਸਾਨੀ ਨਾਲ ਲੜਦੇ ਹਾਂ, ਕਿਸਾਨ ਆ ਸਾਡਾ ਪ੍ਰਧਾਨ ਆ ਸਾਡੇ ਪੰਜਾਬ ਦਾ, ਤੇ ਤੁਸੀਂ ਇਸ ਗੱਲ ਤੇ ਦੇਖ ਲਓ ਵੀ ਉਹ ਕਿਸਾਨੀ ਬਚਾਉਣ ਦੀ ਖਾਤਰ ਹੀ ਰਲਿਆ। ਉਹ ਜੇ ਇਸ ਲਪੇਟ ਦੇ ਵਿੱਚ ਆਇਆ ਤਾਂ ਕਿਸਾਨੀ ਬਚਾਉਣ ਦੀ ਲਪੇਟ ਦੇ ਵਿੱਚ ਹੀ ਆਇਆ, ਕੋਈ ਘਰ ਦਾ ਨਿੱਜੀ ਕੰਮ ਤਾਂ ਉਹਨੂੰ ਹੈ ਨਹੀਂ ਸੀ।
ਪਿੰਡ ਬਚਾਇਆ ਜੀ, ਵੱਡੀ ਗੱਲ ਆ।
ਪਿੰਡ ਬਚਾਇਆ, ਬਿਲਕੁਲ।
ਅਸੀਂ ਪਿੰਡ ਜਾ ਕੇ ਆਏ ਅੱਜ ਔਰ ਉਹ ਪਿੰਡ ਵਾਲੇ ਅੱਗ ਹੈ ਜਿਹੜੀ ਪਿੰਡ ਨੂੰ ਪੈ ਗਈ ਸੀਗੀ।
ਨਹੀਂ, ਬਿਲਕੁਲ ਜੀ, ਪਿੰਡ
ਜੇਕਰ ਗਗਨਦੀਪ ਮੂਹਰੇ ਹੋ ਕੇ ਉਹਨੂੰ ਉਹਦਾ ਰੁੱਖ ਨਾ ਮੋੜਦਾ ਤਾਂ ਉਹ ਪਿੰਡ ਮੱਚ ਸਕਦਾ ਸੀ ਸਾਰੇ ਦਾ ਸਾਰਾ।
ਬਿਲਕੁਲ ਜੀ, ਗਗਨ ਨੇ ਜਿਹੜਾ ਇਹ ਸਾਰਾ ਜਿਹੜਾ ਪਿੰਡ ਦਾ ਕੰਮ ਸੀਗਾ ਉਹਨੇ ਆਪਦੇ ਸਿਰ ਤੇ ਲਿਆ। ਸਾਡਾ ਉਹ ਘਾਟਾ ਨਹੀਂ ਪੂਰਾ ਹੋ ਸਕਦਾ। ਐਡਾ ਘਰੋਂ ਜਵਾਨ ਤੋਰ ਦੇਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਇਸ ਕਰਕੇ
ਬਾਈ ਜੀ, ਗਗਨ ਨੂੰ ਕਿੰਨਾ ਚਿਰ ਹੋ ਗਿਆ ਸੀਗਾ ਭਰਤੀ ਹੋਇਆ ਨੂੰ?
ਆਈਡੀਆ ਕੋਈ 2.5 ਸਾਲ ਹੋ ਗਏ ਸੀਗੇ, 2.5 ਸਾਲ ਹੋ ਗਏ ਸੀ।
2.5 ਸਾਲ ਹੋ ਗਏ ਸੀ। ਤੇ ਇਹ ਆਊਟਸੋਰਸ ਤੇ ਭਰਤੀ ਹੋਇਆ ਸੀ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਆਊਟਸੋਰਸ ਤੇ ਹੋਰ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਫਾਇਰ ਫਾਈਟਰ ਦੇ ਤੌਰ ਤੇ ਕੰਮ ਕਰ।
ਨਹੀਂ, ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜਾ ਇਹ ਤੁਹਾਡਾ ਕੋਈ ਕਾਨੂੰਨ ਆ, ਇਹਨੂੰ ਇਸ ਚੀਜ਼ ਨੂੰ ਬੰਦ ਕੀਤਾ ਜਾਵੇ ਵੀ ਇਹ ਜੇ ਬੱਚੇ ਤੁਸੀਂ ਇਹ ਜਿਹੇ ਢੰਗਾਂ ਦੇ ਵਿੱਚ ਲਿਜਾ ਕੇ ਐ ਨਾ ਫਸਣ, ਨਾ ਇਹਨਾਂ ਨੂੰ ਇੰਨਾ ਧੱਕਾ ਹੋਵੇ। ਵੇਖੋ, ਛੋਟੀ ਜੀ ਜੋਬ, ਸਾਨੂੰ ਨਹੀਂ ਸੀ ਪਤਾ, ਸਾਡੇ ਦਿਮਾਗ 'ਚ ਤਾਂ ਪਹਿਲਾਂ ਜਦੋਂ ਉਹ ਮਤਲਬ ਇਸ ਗੱਲ ਦੇ ਵਿੱਚ ਉਹਨੂੰ ਨੌਕਰੀ ਮਿਲਦੀ ਤੇ ਸਾਨੂੰ ਬੜਾ ਚਾਅ ਸੀ ਵੀ ਸਾਡੇ ਜਵਾਕ ਨੂੰ ਨੌਕਰੀ ਮਿਲ ਗਈ। ਸਾਨੂੰ ਕੀ ਪਤਾ ਸੀ ਵੀ ਇਹ ਵੀ ਦਿਨ ਆਉਣਗੇ।
ਇਸ ਕਰਕੇ ਆ ਵੀ ਇਹ ਚੀਜ਼ਾਂ ਜਿਹੜੀਆਂ ਸਰਕਾਰ ਨੂੰ ਸੋਚਣੀਆਂ ਚਾਹੀਦੀਆਂ ਵੀ ਇਹੋ ਜਿਹੀਆਂ ਜੋਬਾਂ ਜੇ ਦੇਣੀਆਂ ਤਾਂ ਪੱਕੇ ਤੌਰ ਤੇ ਦੇਣ, ਚਲੋ ਪਰਿਵਾਰ ਦਾ ਕੋਈ ਆਸਰਾ ਤਾਂ ਹੋ ਸਕੇ ਉਸ ਤੋਂ ਬਾਅਦ। ਪਰ ਆਹ ਜਿਹੜਾ ਧੱਕਾ ਹੋਇਆ, ਸਾਡੇ ਭਰਾ ਨਾਲ ਧੱਕਾ ਹੋਇਆ, ਇਹ ਬਹੁਤ ਧੱਕਾ ਪੂਰਾ ਹੋਣ ਵਾਲਾ ਨਹੀਂਗਾ। ਇਸ ਕਰਕੇ ਆ ਵੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਨੌਜਵਾਨ ਹੋਰ ਵੀ ਇਸ ਮਤਲਬ ਕੱਚੀ ਜੌਬ ਤੇ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਤੇ ਇਸ ਦੇਖੋ ਜੀ, 10-11 ਹਜ਼ਾਰ ਤਨਖਾਹ ਸੀ।
ਕਿੰਨੀ ਤਨਖਾਹ ਮਿਲਦੀ ਸੀ ਬਾਈ ਜੀ ਉਹਨਾਂ ਨੂੰ? 10-11 ਹਜ਼ਾਰ?
10 11। ਸਾਨੂੰ ਵੇਖੋ ਜੀ, ਤਨਖਾਹ ਤਾਂ ਇੱਕ ਐਂ ਹੁੰਦੀ ਹੈ ਪਹਿਲ ਦੇ ਆਧਾਰ ਤੇ ਵੀ ਚਲੋ ਜੀ ਅੱਜ ਘੱਟ ਮਿਲਦੀ ਹੈ, ਕੱਲ ਨੂੰ ਪੱਕਾ ਹੋ ਜਾਊਗਾ।
ਪੱਕਾ ਕਿੱਦਾਂ ਹੋਊਗਾ ਜਦੋਂ ਪਾਲਿਸੀ ਹੈ ਨਹੀਂ ਕੋਈ ਇਦਾਂ ਦੇ ਆਊਟਸੋਰਸ ਤੋਂ ਰੈਗੂਲਰ ਕਰਨ ਦੀ ਕੋਈ ਪਾਲਿਸੀ ਹੈ ਨਹੀਂ ਸਰਕਾਰ ਦੀ?
ਨਹੀਂ, ਦੇਖੋ ਜਿਹੜਾ ਉਹ ਦੱਸਦੇ ਆ, ਉਹ ਭਰੋਸਾ ਦਿਵਾਉਂਦੇ ਆ ਵੀ ਹੈਗੀ ਆ, ਤੇ ਹੁਣ ਆਪਾਂ ਨੂੰ ਇਸ ਗੱਲ ਨੂੰ ਤਾਂ ਮੰਨਣਾ ਹੀ ਪਊਗਾ। ਇਹਨਾਂ ਨੇ ਉੱਥੇ ਜਦੋਂ ਡੀਐਮਸੀ ਗਏ ਆ ਸਾਡੇ ਕੋਲੇ, ਉਦੋਂ ਮਤਲਬ ਇਹਨਾਂ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਵੀ ਗੱਲ ਕੀਤੀ ਸੀ ਵੀ ਜਿਹੜੇ 15 ਦੇ ਵਿੱਚ ਭਰਤੀ ਹੋਏ ਆ, ਉਹਨਾਂ ਨੇ ਗਾਂਹ ਅਸੀਂ 21 ਦੇ ਵਿੱਚ ਉਹਨਾਂ ਨੂੰ ਪੱਕੇ ਕੀਤਾ।
ਅੱਛਾ ਜੀ।
ਇਹਨਾਂ ਨੇ ਮਤਲਬ ਸਾਰੇ ਮੁਲਾਜ਼ਮਾਂ ਨੇ ਵੀ ਇਹ ਗੱਲ ਕਹੀ ਹੈ, ਮੇਅਰ ਸਾਹਿਬ ਨੇ ਵੀ ਕਹੀ ਹੈ ਵੀ ਜਿਹੜੀ 15 ਦੇ ਵਿੱਚ ਭਰਤੀ ਹੋਈ ਹੈ, ਉਸ ਤੋਂ ਬਾਅਦ 21 ਦੇ ਵਿੱਚ ਉਹ ਸਾਰੇ ਮੁਲਾਜ਼ਮ ਅਸੀਂ ਪੱਕੇ ਕੀਤੇ ਆ। ਵੀ ਕੋਈ ਨਾ ਕੋਈ ਸਰਕਾਰ ਦੀ ਪਾਲਿਸੀ ਆਉਂਦੀ ਆ ਸਾਡੇ ਕੋਲੇ ਤਾਂ ਅਸੀਂ ਉਹ ਮੁਲਾਜ਼ਮ ਸਾਰੇ ਪੱਕੇ ਕਰ ਹੀ ਦਿੰਨੇ ਆ।
ਓਕੇ।
ਹਾਂ।
ਤੇ ਪਰ ਫਿਰ ਇਹ ਜਿਹੜੇ ਫਾਇਰ ਫਾਈਟਰ 12-12, 14-14 ਸਾਲ ਤੋਂ ਕੰਮ ਕਰ ਰਹੇ ਆ ਆਊਟਸੋਰਸ ਤੇ, ਉਹ ਤਾਂ ਹਾਲੇ ਤੱਕ ਰੈਗੂਲਰ ਨਹੀਂ ਹੋਏਗੇ।
ਦੇਖੋ, ਅਸੀਂ
ਹਜ਼ਾਰਾਂ ਦੀ ਗਿਣਤੀ ਚ ਆ ਉਹ ਨੌਜਵਾਨ।
ਅਸੀਂ ਹਜੇ ਇਸ ਗੱਲ ਦੀ ਹੁਣ ਸਾਨੂੰ ਜਿਵੇਂ ਜਿਵੇਂ ਟਾਈਮ ਲੰਘੀ ਜਾਂਦਾ ਉਵੇਂ ਉਵੇਂ ਸਾਡੇ ਗੱਲਾਂ ਧਿਆਨ ਚ ਆਈ ਜਾਂਦੀਆਂ। ਪਹਿਲਾਂ ਸਾਡੇ ਦਿਮਾਗ 'ਚ ਨਾ ਤਾਂ ਸਾਡੇ ਦਿਮਾਗ 'ਚ ਸੀ ਇਹ ਗੱਲਾਂ ਵੀ ਇਹ ਕੱਚੀਆਂ ਪੱਕੀਆਂ ਤਾਂ ਸਾਡੇ ਵੀ ਨਹੀਂ ਸੀ, ਸਾਡੇ ਤਾਂ ਐਂ ਸੀਗਾ ਵੀ ਬੱਚੇ ਨੇ ਪੱਕਾ ਹੋ ਹੀ ਜਾਣਾ।
ਤੇ ਕਿਵੇਂ ਹੁਣ ਤੁਸੀਂ ਜੋ ਪ੍ਰਸ਼ਾਸਨ ਨੇ ਤੁਹਾਨੂੰ ਭਰੋਸਾ ਦਿੱਤਾ ਹੈ, ਕਿਵੇਂ ਉਹਦੇ ਤੇ ਤੁਹਾਡੀ ਤਸੱਲੀ ਹੈ?
ਵੇਖੋ ਜੀ, ਹਜੇ ਤਾਂ ਜੇ ਹੁਣ ਕੱਲ ਨੂੰ ਕਹਿੰਦੇ ਮੰਤਰੀ ਸਾਹਿਬ ਨੇ ਆਉਣਾ, ਬਾਕੀ ਸਾਨੂੰ ਤਸੱਲੀ ਹੈ ਜੇ ਆ ਕੇ ਸਾਡੇ ਨਾਲ ਜਿਵੇਂ ਸਾਡੇ ਨਾਲ ਗੱਲਾਂ ਕੀਤੀਆਂ, ਜੇ ਸਾਡੇ ਨਾਲ ਉਵੇਂ ਨਿਭਦੇ ਆ ਤਾਂ ਸਾਨੂੰ ਤਸੱਲੀ ਹੈ ਜੀ। ਫਿਰ ਤਾਂ ਤੁਹਾਨੂੰ ਵੀ ਪਤਾ ਲੱਗ ਹੀ ਜਾਣਾ ਵੀ ਜੇ ਆ ਕੇ ਉਸ ਗੱਲ ਤੇ ਖੜਦੇ ਆ, ਜੋ ਗੱਲ ਸਾਡੇ ਨਾਲ ਕੀਤੀ ਹੈ, ਤਾਂ ਫਿਰ ਤਾਂ ਕੋਈ ਦਿੱਕਤ ਹੀ ਨਹੀਂ ਹੈ ਜੀ।
ਤੁਹਾਡੀ ਮੇਨ ਮੰਗ ਕੀ ਹੈਗੀ ਹੈ?
ਸਾਡੀ ਮੇਨ ਮੰਗ ਤਾਂ ਜੀ ਇਹੀ ਹੈ ਵੀ ਇੱਕ ਸਾਡੇ ਮਨ ਨੂੰ ਤਾਂ ਇਹੀ ਸ਼ਾਂਤੀ ਮਿਲਦੀ ਹੈ ਜੇ ਸਾਡੇ ਬੱਚੇ ਨੂੰ ਮੰਨ ਕੇ ਚੱਲੋ ਜੇ ਪੂਰੇ ਦੀ ਪੂਰੀ ਇੱਕ ਤਾਂ ਸਾਡੇ ਬੱਚੇ ਨੂੰ ਨੌਕਰੀ ਮਿਲ ਜਾਵੇ ਤੇ ਇੱਕ ਸਾਨੂੰ ਸ਼ਹੀਦੀ ਦਾ ਦਰਜਾ ਸਾਡੇ ਬੱਚੇ ਨੂੰ ਦਿੱਤਾ ਜਾਵੇ, ਇੰਨੇ ਨਾਲ ਸਾਡੇ ਮਨ ਨੂੰ ਇਹ ਤਸੱਲੀ ਰਹੂਗੀ ਵੀ ਚਲੋ ਯਾਰ ਜੇ ਸਾਡਾ ਬੱਚਾ ਵੀ ਮਤਲਬ ਜੇ ਅੱਜ ਉਹ ਦੁਨੀਆ ਤੋਂ ਉੱਠ ਗਿਆ ਤਾਂ ਲੋਕਾਂ ਦੀ ਖਾਤਰ ਗਿਆ, ਨਾ ਕਿ ਕੋਈ ਆਪਦੇ ਨਿੱਜੀ ਕੰਮ ਦੀ ਖਾਤਰ ਗਿਆ।
ਵਿਆਹ ਹੋਏ ਨੂੰ ਕਿੰਨਾ ਚਿਰ ਹੋਇਆ ਸੀ?
2 ਮਹੀਨੇ ਹੋਏ ਆ ਜੀ।
2 ਮਹੀਨੇ।
2 ਮਹੀਨੇ ਤੋਂ।
ਜਿੱਦਣ ਇਹ ਹਾਦਸਾ ਵਾਪਰਦਾ ਉਦਣ ਕਿੰਨੇ ਦਿਨ ਹੋਏ ਸੀ?
ਉਹਦੇ ਤਾਂ ਸਾਰੇ ਮੰਨ ਕੇ ਚੱਲੋ 1 ਮਹੀਨਾ ਤੇ 27 ਦਿਨ ਹੀ ਹੁੰਦੇ ਆ ਜੀ। 26 ਤਰੀਕ ਦਾ ਉਹਦਾ ਮੈਰਿਜ ਸੀਗੀ, 23 ਤਰੀਕ ਨੂੰ ਅੱਗ ਲੱਗ ਜਾਂਦੀ ਹੈ। 2 ਮਹੀਨੇ ਚ 3 ਦਿਨ ਵੈਸੇ ਹੀ ਘੱਟ ਸੀ।
1 ਮਹੀਨਾ 27 ਦਿਨ ਹੀ ਹੋਏ ਸੀ ਉਦੋਂ ਜਿੱਥੇ ਇਹ ਘਟਨਾ ਵਾਪਰੀ ਪਿੰਡ ਮਹਿਮੇ ਵਾਲਾ, ਅਸੀਂ ਅੱਜ ਉੱਥੇ ਵੀ ਗਏ ਸੀਗੇ।
27 ਦਿਨ, ਬਿਲਕੁਲ ਜੀ, ਬਿਲਕੁਲ।
ਉਹ ਸੋਸ਼ਲ ਮੀਡੀਆ ਤੇ ਇੱਕ ਅਫਵਾਹ ਫੈਲਾਈ ਗਈ ਸੀ ਵੀ ਪਿੰਡ ਦੇ ਲੋਕਾਂ ਨੇ ਜਿਹੜਾ ਕੋਈ ਮਦਦ ਨਹੀਂ ਕੀਤੀ, ਤੁਹਾਡਾ ਇਹਦੇ ਤੇ ਕੀ ਕਹਿਣਾ ਹੈਗਾ?
ਨਹੀਂ, ਬਿਲਕੁਲ ਇਹ ਅਫਵਾਹ ਗਲਤ ਆ ਜੀ। ਬਹੁਤ ਸਾਥ ਦਿੱਤਾ ਸਾਡਾ। ਸਾਡੇ ਨਗਰ ਨੇ ਵੀ ਸਾਨੂੰ ਬਹੁਤ ਸਾਥ ਦਿੱਤਾ, ਸਾਨੂੰ ਮਹਿਮੇ ਵਾਲੇ ਨੇ ਵੀ ਬਹੁਤ ਸਾਥ ਦਿੱਤਾ ਔਰ ਪੈਸੇ ਵੀ ਬਹੁਤ ਇਕੱਠੇ ਕਰਕੇ ਦਿੱਤੇ ਆ। ਜਿੱਥੋਂ ਵੀ ਪੈਸਾ ਸਾਡੇ ਘਰੇ ਇੱਕ ਇੱਕ ਰੁਪਈਆ ਜਾਂ ਕਿਸੇ ਦਾ ਚੱਲ ਕੇ ਆਇਆ, ਅਸੀਂ ਉਸ ਪਰਿਵਾਰ ਦੇ ਧੰਨਵਾਦੀ ਹਾਂ। ਮਹਿਮੇ ਵਾਲੇ ਪਿੰਡ ਦਾ ਅਸੀਂ ਧੰਨਵਾਦ ਕਰਦੇ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ। ਸਾਡੇ ਬਿਲਕੁਲ, ਬਿਲਕੁਲ ਕੀਤੀ ਹੈ ਜੀ।
ਪੈਸੇ ਵੱਲੋਂ ਵੀ ਮਦਦ ਕੀਤੀ ਹੈ?
ਸਾਰੇ ਪਾਸੇ ਉਹਨਾਂ ਨੇ ਮਦਦ ਕੀਤੀ ਆ। ਉਹਨਾਂ ਨੇ ਗੱਡੀਆਂ ਵੀ ਆਪਦੀਆਂ ਲਿਆਂਦੀਆਂ, ਭਜਾਈਆਂ।
ਜਾਣੀ ਤੁਹਾਨੂੰ ਲੱਗਦਾ ਵੀ ਮਹਿਮੇ ਵਾਲੇ ਪਿੰਡ ਦਾ ਕੋਈ ਕਸੂਰ ਨਹੀਂ ਹੈਗਾ?
ਕਿਸੇ ਦਾ ਕਸੂਰ ਨਹੀਂ ਜੀ। ਸਾਨੂੰ ਸਾਡੇ ਮਤਲਬ ਲੋਕਾਂ ਕੰਨੀਓਂ ਸਾਡਾ ਕੋਈ ਕਸੂਰ ਨਹੀਂ। ਉਹਨਾਂ ਨੇ ਬਹੁਤ ਜ਼ੋਰ ਲਾਇਆ, ਹਰ ਇੱਕ ਬੰਦੇ ਨੇ ਜ਼ੋਰ ਲਾਇਆ, ਜਿੱਥੋਂ ਵੀ ਜਿੰਨੀ ਜੋਗਾ ਵੀ ਕੋਈ ਸੀਗਾ ਉਵੇਂ ਸਾਡੇ ਨਾਲ ਨਿਬੜਿਆ।
ਪੰਜਾਬ ਭਰ ਦੇ ਵਿੱਚੋਂ ਜਿਹੜੇ ਫਾਇਰ ਫਾਈਟਰ ਹੈਗੇ ਆ ਜਾਂ ਫਾਇਰ ਸੇਫਟੀ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਹੈ, ਉਹਨਾਂ ਨੇ ਵੀ ਜਿਹੜਾ ਹੈਗਾ ਪੈਸੇ ਇਕੱਠੇ ਕਰ ਕਰਕੇ ਆਪਦੀ ਸਮਰੱਥਾ ਮੁਤਾਬਕ ਜਿੰਨੀ ਕੁ ਤਨਖਾਹ ਸੀ ਉਹਨਾਂ ਨੇ ਵੀ ਭੇਜੇ ਆ।
ਬਿਲਕੁਲ ਜੀ, ਸਭ ਨੇ ਭੇਜੇ ਜੀ, ਸਭ ਨੇ ਭੇਜੇ। ਸਾਨੂੰ ਬਾਹਰੋਂ ਪੈਸੇ ਵੀ ਆਏ ਆ, ਕੈਨੇਡਾ, ਅਮਰੀਕਾ, ਜਿੱਥੋਂ ਵੀ ਸਾਨੂੰ ਇੱਕ ਇੱਕ ਰੁਪਈਆ ਚੱਲ ਕੇ ਆਇਆ, ਅਸੀਂ ਉਹਨਾਂ ਦੇ ਸਾਰੇ ਪਰਿਵਾਰਾਂ ਦਾ ਧੰਨਵਾਦ ਕਰਦੇ ਹਾਂ, ਪਰ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ, ਸਾਡੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ।
ਸੋ ਇਹ ਨੇ ਗਗਨਦੀਪ ਦੇ ਚਾਚਾ ਜੀ ਸਰਦਾਰ ਗਿਆਨ ਸਿੰਘ ਜੀ ਔਰ ਉਹਨਾਂ ਦੇ ਪਿਤਾ ਜੀ ਸਾਡੇ ਨਾਲ ਬੈਠੇ ਸਰਦਾਰ ਬੱਗਾ ਸਿੰਘ ਜੀ। ਸੋ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਵੀ ਜੋ ਮਹਿਮੇ ਵਾਲੇ ਪਿੰਡ ਦੇ ਲੋਕਾਂ ਬਾਰੇ ਪ੍ਰਚਾਰ ਕੀਤਾ ਜਾ ਰਿਹਾ ਉਹ ਬਿਲਕੁਲ ਗਲਤ ਹੈ। ਅਸੀਂ ਜਿਹੜਾ ਹੈਗਾ ਉਸ ਪਿੰਡ ਦੇ ਨਾਲ ਸਾਨੂੰ ਕੋਈ ਗੁੱਸਾ ਗਿਲਾ ਨਹੀਂ। ਔਰ ਦੂਸਰੀ ਗੱਲ, ਇਹਨਾਂ ਨੇ ਧੰਨਵਾਦ ਵੀ ਕੀਤਾ ਹੈਗਾ ਉਹਨਾਂ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਮਦਦ ਭੇਜੀ ਹੈ, ਚਾਹੇ ਉਹ ਦੇਸ਼ ਦੇ ਵਿੱਚ ਬੈਠੇ ਨੇ, ਚਾਹੇ ਵਿਦੇਸ਼ ਦੇ ਵਿੱਚ ਬੈਠੇ ਨੇ। ਇਸ ਤੋਂ ਇਲਾਵਾ ਇਹਨਾਂ ਦੀ ਜਿਹੜੀ ਇੱਕ ਪੁਖਤਾ ਮੰਗ ਇਹ ਹੈ ਕਿ ਸਾਡੇ ਬੱਚੇ ਨੂੰ ਜਿਹੜਾ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਬਾਕੀ ਗੱਲਾਂ ਜਿਹੜੀਆਂ ਸੈਕੰਡਰੀ ਨੇ, ਚਾਹੇ ਉਹਨੂੰ ਰੈਗੂਲਰ ਜੌਬ ਦੇਣਾ, 1 ਕਰੋੜ ਰੁਪਈਆ ਦੇਣਾ, ਇਹ ਗੱਲਾਂ ਜਿਹੜੀਆਂ ਉਹ ਸੈਕੰਡਰੀ ਨੇ। ਪ੍ਰਾਇਮਰੀ ਗੱਲ ਜਿਹੜੀ ਉਹ ਇਹ ਹੈਗੀ ਹੈ ਕਿ ਉਸ ਨੌਜਵਾਨ ਗਗਨਦੀਪ ਸਿੰਘ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਸੋ ਇਹ ਪਰਿਵਾਰ ਦੀ ਮੰਗ ਹੈਗੀ ਹੈ। ਸਾਡੇ ਨਾਲ ਇਸ ਇਲਾਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਖਨਮੁਖ ਭਾਰਤੀ ਪੱਤੋ ਜੀ ਜੁੜੇ ਹੋਏ ਆ। ਆਪਾਂ ਗਗਨਦੀਪ ਬਾਰੇ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਭਾਰਤੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਭਾਰਤੀ ਜੀ, ਤੁਹਾਡੇ ਇਲਾਕੇ ਦਾ ਪਿੰਡ ਆ ਖੋਟੇ, ਜਿੱਥੋਂ ਦਾ ਮੁੰਡਾ ਗਗਨਦੀਪ ਸਿੰਘ ਫਾਇਰ ਫਾਈਟਰ, ਉਹ ਸ਼ਹੀਦ ਹੋਇਆ ਪਿਛਲੇ ਦਿਨੀ ਖੇਤਾਂ ਦੀ ਅੱਗ ਬੁਝਾਉਂਦਾ ਹੋਇਆ। ਕੀ ਕਹਿਣਾ ਚਾਹੋਗੇ ਉਹਦੇ ਤੇ ਜੀ?
ਮੈਂ ਤਾਂ ਇਹ ਕਹੂੰਗਾ ਵੀ ਉਹ ਇਨਸਾਨ ਵੱਡੀ ਜੰਗ ਲੜ ਰਿਹਾ ਸੀ, ਵੱਡੀ ਜੰਗ ਲੜਦਾ ਸ਼ਹੀਦ ਹੋਇਆ। ਉਹਨੂੰ ਪਹਿਲਾਂ ਤਾਂ ਮੈਂ ਸਰਕਾਰ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਬਹੁਤ ਵੱਡੀ ਕੁਰਬਾਨੀ ਹੈ ਇਹ। ਕਹਿਣਾ ਸੌਖਾ ਹੈ, ਕੱਲਾ ਮਾਪਿਆਂ ਦਾ ਪੁੱਤ, ਇੰਨਾ ਉਹ ਝੁਲਸ ਕੇ ਉਸ ਤਰ੍ਹਾਂ ਉਹਦੀ ਮੌਤ ਹੋਈ ਆ ਵੀ ਉਹ ਔਖੀ ਆ ਕਹਾਣੀ।
ਬਿਲਕੁਲ।
ਇਹ ਬਿਆਨ ਕਰਨੀ ਸੌਖੀ ਹੈ, ਪਰ ਬਹੁਤ ਔਖਾ ਹੈ, ਉਹ ਉਹਨਾਂ ਕੱਲੀ ਦੇਖਣਾ ਚਾਹੀਦਾ, ਉਹਦੇ ਮਾਂ ਪਿਓ ਕੱਲੀ। ਪਰ ਜਿੰਨਾ ਵੈਸੇ ਉਹਨਾਂ ਦੇ ਜਿਹੜੇ ਸਾਥੀ ਸੀਗੇ ਟੀਮ, ਉਹਨਾਂ ਨੇ ਉਹਨਾਂ ਦੀ ਮਦਦ ਜ਼ਰੂਰ ਕੀਤੀ ਹੈ ਵੀ ਉੱਥੇ ਜਿਹੜਾ DMC ਦਾ ਖਰਚਾ ਸੀ ਉਹਨਾਂ ਨੇ ਚੱਕਿਆ, ਉਹਨਾਂ ਦੇ ਸਾਥੀਆਂ ਨੇ, ਉਹਨਾਂ ਨੇ ਸਾਰਿਆਂ ਨੇ ਕਲੈਕਸ਼ਨ ਕਰਕੇ। ਪਰ ਜਿਹੜਾ ਸਰਕਾਰ ਦਾ ਫਰਜ਼ ਬਣਦਾ ਸੀ, ਦੇਖੋ ਅੱਜ ਉਹ ਆਊਟਸੋਰਸ ਤੇ ਕੀ 10-11 ਹਜ਼ਾਰ ਤੇ ਵਿਚਾਰਾ ਸਰਵਿਸ ਕਰਕੇ ਆਪਦੀ ਜਾਨ ਗਵਾ ਲਈ। ਹਜੇ ਤੁਹਾਨੂੰ ਪਤਾ ਹੀ ਹੈ ਵੀ ਮਤਲਬ ਘਰ ਦੇ ਕੀ ਹਾਲਾਤ ਆ।
ਬਹੁਤ ਮਾੜੇ
ਤੇ ਇਕੱਲਾ ਬੇਟਾ ਸੀ। ਪਰ ਮੈਂ ਸਰਕਾਰ ਤੋਂ ਮੰਗ ਕਰਦਾ ਵੀ ਉਹ ਪਰਿਵਾਰ ਦੀ ਬਾਂਹ ਫੜੀ ਜਾਵੇ। ਹੁਣ ਜਿਹੜਾ ਉਹ ਤਾਂ ਜੋ ਭਾਣਾ ਵਰਤਣਾ ਸੀ ਉਹ ਤਾਂ ਵਰਤ ਚੁੱਕਿਆ, ਅੱਗੇ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ ਤੇ ਉੱਥੇ ਇਹਨਾਂ ਨੂੰ ਉਸ ਤਰ੍ਹਾਂ ਦੇ ਪ੍ਰਬੰਧ ਵੀ ਕਰਨੇ ਚਾਹੀਦੇ।
ਬਿਲਕੁਲ।
ਠੀਕ ਹੈ ਜੀ, ਕੱਲ੍ਹ ਨੂੰ ਕਿਸੇ ਹੋਰ ਬੱਚੇ ਦੀ ਜਾਨ ਨਾ ਜਾਵੇ। ਇੱਕ ਮੈਂ ਬੇਨਤੀ ਕਰਦਾ ਵੀ ਜਿਹੜੇ ਉਹਦੇ ਬ੍ਰਦਰ ਨੂੰ ਆਊਟਸੋਰਸ ਤੇ ਰੱਖਣ ਦੀ ਗੱਲ ਕਰਦੇ, ਉਹ ਪੱਕੇ ਤੌਰ ਤੇ ਰੱਖਿਆ ਜਾਵੇ। ਕਾਰਪੋਰੇਸ਼ਨ ਕੋਲੇ ਬਹੁਤ ਕੁਝ ਹੁੰਦਾ, ਬਹੁਤ ਕੁਝ ਹੁੰਦਾ।
ਬਿਲਕੁਲ।
ਅਸੀਂ ਸਰਕਾਰਾਂ ਹੰਢਾਈਆਂ, ਇੱਕ ਪੈਨ ਚਲਾਉਣ ਨਾਲ ਕਿਸੇ ਦੀ ਜ਼ਿੰਦਗੀ ਬਣ ਸਕਦੀ ਹੈ ਤੇ ਨਾ ਪੈਨ ਚਲਾਉਣ ਨਾਲ ਕਿਸੇ ਦੀ ਜ਼ਿੰਦਗੀ ਖਰਾਬ ਹੋ ਸਕਦੀ ਹੈ।
ਮਤਾ ਹੀ ਪਾਉਣਾ ਬਿਲਕੁਲ।
ਇਸ ਕਰਕੇ ਉਹ ਸਹੀ ਪੈਨ ਚੱਲੇ, ਜਿਹੜਾ ਕਿ ਉਹ ਪਰਿਵਾਰ ਦੀ ਬਾਂਹ ਫੜੀ ਜਾਵੇ ਤੇ ਵੱਧ ਤੋਂ ਵੱਧ ਉਹ ਪਰਿਵਾਰ ਦੀ ਮਦਦ ਕਰੀ ਜਾਵੇ। ਦੇਖੋ, ਅੱਜ ਆਪਾਂ ਸ਼ਹੀਦ ਦਾ ਦਰਜਾ ਦਿੰਦੇ ਹਾਂ ਤੇ ਮੇਰਾ ਖਿਆਲ 1 ਕਰੋੜ ਰੁਪਈਆ ਆਪਾਂ ਮਿਲਣਾ ਚਾਹੀਦਾ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਉਹ ਮਜੀਠੇ ਸ਼ਰਾਬ ਦਾ ਕਾਂਡ ਹੋਇਆ, ਉੱਥੇ ਇੱਕਦਮ 10-10 ਲੱਖ ਰੁਪਏ ਦੇਤਾ। ਤੇ ਜਿਹੜੇ ਬੰਦਾ ਕਿਸੇ ਦੀ ਜਾਨ ਬਚਾਉਣ ਦੀ ਖਾਤਰ, ਕਿਸੇ ਦੀ ਸਹਾਇਤਾ ਕਰਨ ਦੀ ਖਾਤਰ ਆਪ ਦਾ ਬਲੀਦਾਨ ਦਿੰਦਾ, ਉਹਦੇ ਲਈ ਤਾਂ ਯਾਰ ਫਿਰ ਤੁਸੀਂ ਸੋਚੋ।
ਬਣਦਾ।
ਹਾਂ, ਬਹੁਤ
ਸਰਕਾਰ ਨੂੰ ਆਪਣੇ ਆਪ ਹੀ ਕਰ ਦੇਣਾ ਚਾਹੀਦਾ।
ਕਰ ਦੇਣਾ ਚਾਹੀਦਾ। ਜਿਸ ਦਿਨ ਉਹਦਾ ਭੋਗ ਆ, ਉਸ ਦਿਨ ਉਹ ਜੋ ਵੀ ਹੈ ਉਸ ਕਰਕੇ ਜਾਣ। ਇਹ ਮੇਰੀ ਬੇਨਤੀ ਹੈ ਸਰਕਾਰ ਨੂੰ, ਸਾਡੇ ਡੀਸੀ ਸਾਹਿਬ ਨੂੰ, ਕਿਉਂਕਿ ਜਿਹੜੇ ਕਿ ਕਾਰਪੋਰੇਸ਼ਨ ਦੇ ਕਮਿਸ਼ਨਰ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਮੇਅਰ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਉਹਨਾਂ ਦੇ ਉਹ ਬੱਚੇ ਦੇ ਭੋਗ ਦੇ ਉੱਤੇ ਜੋ ਵੀ ਹੈ ਵੱਧ ਤੋਂ ਵੱਧ ਉਹ ਪਰਿਵਾਰ ਦੀ ਬਾਂਹ ਫੜੀ ਜਾਵੇ, ਕਿਉਂਕਿ ਉਹਨਾਂ ਦਾ ਜਿਹੜਾ ਭਰਾ ਦੀ ਉਹ ਗੱਲ ਕਰਦੇ ਆ, ਪਰ ਆਊਟਸੋਰਸ ਤੇ 10-11 ਹਜ਼ਾਰ ਚ ਕੀ ਆਉਂਦਾ, ਤੁਸੀਂ ਆਪ ਸਿਆਣੇ ਆ।
ਬਿਲਕੁਲ, ਬਿਲਕੁਲ।
ਪੱਕੇ ਤੌਰ ਤੇ ਰੱਖਿਆ ਜਾਵੇ, ਉਹ ਫੁੱਲ ਪਾਵਰ ਹੁੰਦੀ ਹੈ, ਕੋਈ ਏਡੀ ਗੱਲ ਨਹੀਂ, ਸਾਨੂੰ ਸਾਰਾ ਪਤਾ ਹੈ, ਆਪਾਂ ਕੀ ਭੁੱਲੇ ਇਸ ਗੱਲ ਨੂੰ, ਪਰ ਉਹ ਚਾਹਣ ਤਾਂ ਉਹਨੂੰ ਉਹ ਪਰਮਾਨੈਂਟ ਰੱਖਦੇ। ਸਰਕਾਰਾਂ ਲਈ ਕੋਈ ਖਾਸ ਗੱਲਾਂ ਨਹੀਂ ਹੁੰਦੀਆਂ। ਇਸ ਕਰਕੇ ਮੈਂ ਬੇਨਤੀ ਕਰਦਾ ਤੁਹਾਡੇ ਨਾਲ ਮਾਧਿਅਮ ਰਾਹੀਂ ਵੀ ਉਸ ਪਰਿਵਾਰ ਦੀ ਬਾਂਹ ਫੜੀ ਜਾਵੇ, ਉਸ ਬੱਚੇ ਨੂੰ ਜਿਹੜਾ ਉਹਦਾ ਛੋਟਾ ਭਰਾ ਹੈ ਉਹਨੂੰ ਪੱਕੇ ਤੌਰ ਤੇ ਰੱਖਿਆ ਜਾਵੇ ਤੇ ਉਹਨਾਂ ਦੀ ਸਹਾਇਤਾ ਲਈ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੀ ਜਾਵੇ, ਕਿਉਂਕਿ ਹੋਰ ਤਾਂ ਕੁਝ ਨਹੀਂ ਕਰ ਸਕਦੇ, ਉਹ ਪਰਿਵਾਰ ਦੇ ਜ਼ਖਮਾਂ ਤੇ ਇੱਕ ਮਲ੍ਹਮ ਲਾ ਸਕਦੇ ਆ।
ਬਿਲਕੁਲ।
ਇਹ ਬੇਨਤੀ ਤੁਹਾਡੇ ਅੱਗੇ ਕਰਦੇ ਹਾਂ।
ਧੰਨਵਾਦ ਜੀ।
ਬਹੁਤ ਧੰਨਵਾਦ।